ਆਹ ਜੋ ਅਵਾਰਡ ਹੈਗਾ, ਇਹ ਸਿਰਫ ਲੋਕਾਂ ਦੇ ਨਾਮ ਹੈ ਜਿਨ੍ਹਾਂ ਦੇ ਆਪਾਂ ਕਰਕੇ ਇੱਥੇ ਪਹੁੰਚੇ ਹਾਂ ਤੇ ਇਹ ਲੋਕਾਂ ਦੇ ਲਈ ਹੈ ਸਾਰਾ ਕੁਝ। ਤੇ ਇਹ ਹੋਰ ਗੌਰਵ ਦੀ ਗੱਲ ਹੈ ਕਿ ਸਾਡੇ ਪੰਜਾਬ 'ਚ ਸਿਰਫ ਇਕਲੌਤਾ ਅਵਾਰਡ ਜਿਹੜਾ ਕਿ ਸਾਨੂੰ ਮਿਲਿਆ। ਸਿਰਫ ਚਾਰ ਹੀ social worker all over India ਦੇ ਵਿੱਚ ਤੇ ਇੱਕ ਨੈਸ਼ਨਲ ਸੋਸ਼ਲ ਐਕਟਿਵਿਸਟ ਦਾ ਸੀਗਾ। ਤੇ ਆਪਾਂ ਨੂੰ ਜੋ ਆਪਾਂ ਮਤਲਬ ਆਪਾਂ ਦੇ ਵੱਲੋਂ ਕੋਈ ਇੱਦਾਂ ਦਾ ਨਹੀਂ ਸੀਗਾ, ਜੋ ਹੋਏਗਾ ਠੀਕ ਹੈ। ਆਪਣੇ ਵਿੱਚ ਇਹੀ ਸੀਗਾ ਕਿ ਬੇਸਿਕਲੀ ਆਪਾਂ ਲੋਕਾਂ ਦੀ ਸੇਵਾ ਜੋ ਕਰਦੇ ਆਏ ਹਾਂ, ਆਪਾਂ ਉਸ ਚੀਜ਼ ਨੂੰ ਕੰਟੀਨਿਊ ਰੱਖਣਾ। ਉਸ ਚੀਜ਼ 'ਤੇ ਕੋਈ ਮੋਟੀਵੇਸ਼ਨ ਨੂੰ ਕੋਈ ਫਰਕ ਨਹੀਂ ਪੈਣਾ ਸੀਗਾ ਚਾਹੇ ਜੋ। ਐਂਡ ਉੱਥੇ ਬਿਗ ਬੋਸ 5 ਦੇ ਪੂਜਾ ਮਿਸ਼ਰਾ ਜੀ ਵੀ ਉੱਥੇ ਸੀਗੇ ਐਟ the moment. And ਉੱਥੇ ਮੁਗਧਾ ਗੋਡਸੇ ਜੋ ਉਹਨਾਂ ਨੇ ਜਿਨ੍ਹਾਂ ਨੇ ਅਵਾਰਡ ਦੇ। ਹਾਂਜੀ, ਦੇਖੋ, ਲੋਕ ਤਾਂ ਡੋਨੇਸ਼ਨ ਲਈ ਬਹੁਤ ਕਾਲਸ ਕਰਦੇ ਨੇ, ਈਵਨ ਕਿ ਫੋਰਨਸ ਤੋਂ ਵੀ ਬਹੁਤ ਕਾਲ ਆਉਂਦੇ ਕਿ ਦੈਟ ਆਪਾਂ ਡੋਨੇਸ਼ਨ ਤੁਹਾਨੂੰ ਦੇਣਾ ਚਾਹੁੰਦੇ, ਬਟ ਆਪਣੀ ਜੋ ਆਪਣਾ ਫਸਟ ਮੋਟੋ ਇਹੀ ਸੀਗਾ ਕਿ ਦੈਟ ਅਸੀਂ ਜੋ ਕਰਨਾ ਸੀ ਆਪਣੀ ਟੀਮ ਆਪਣੇ ਬਿਹਾਫ 'ਤੇ ਹੀ ਕਰਨਾ। ਦੇਖੋ, ਜਦੋਂ ਆਪਾਂ ਇੱਕ NGO open ਕਰਦੇ ਹਾਂ, ਆਪਣਾ ਮੇਨ ਮੋਟਿਵ ਅੰਦਰ ਇਹੀ ਹੋਣਾ ਚਾਹੀਦਾ ਵਾ ਕਿ ਦੈਟ ਆਪਾਂ ਲੋਕਾਂ ਦੇ ਪ੍ਰਤੀ ਸੇਵਾ ਭਾਵਨਾ ਪ੍ਰਤੀ ਕਰਨਾ, ਇਹ ਨਹੀਂ ਕਿ ਆਪਣਾ ਬਿਜ਼ਨਸ ਕਰਨਾ, ਆਪਣਾ ਘਰ ਭਰਨਾ।
ਇੰਡੀਅਨ ਨੈਸ਼ਨਲ ਗਲੋਰੀਅਸ 2022 ਦੇ ਅਵਾਰਡਸ ਜਿਹੜੇ ਨੇ ਇਸ ਵਾਰ ਪਿੰਕ ਸਿਟੀ ਜੈਪੁਰ ਦੇ ਵਿੱਚ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ, ਇਸ ਜੋ ਅਵਾਰਡਸ ਨੇ ਇਹਨਾਂ ਦੇ ਵਿੱਚ ਸਿਰਫ ਤੇ ਸਿਰਫ ਭਾਰਤ ਦੇ ਵਿੱਚੋਂ ਦੀ 51 ਲੋਕਾਂ ਨੂੰ ਇਹ ਅਵਾਰਡ ਮਿਲੇ ਨੇ। ਤੇ ਇੱਕ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਨੌਜਵਾਨ ਜੋ ਕਿ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਈਸ਼ੂ ਕਾਲਰਾ, ਇਹਨਾਂ ਨੂੰ ਨੈਸ਼ਨਲ ਸੋਸ਼ਲ ਐਕਟਿਵਿਸਟ ਦਾ ਅਵਾਰਡ ਜਿਹੜਾ ਮਿਲਿਆ, ਕਿਉਂਕਿ ਤੁਹਾਨੂੰ ਦੱਸ ਦਈਏ ਈਸ਼ੂ ਹੋਣਾ ਦੇ ਵੱਲੋਂ ਇੱਕ ਹਿਊਮੈਨਿਟੀ NGO ਜਿਹੜੀ ਹੈ ਚਲਾਈ ਜਾਂਦੀ ਹੈ ਤੇ ਇਹਨਾਂ ਨੂੰ ਨੈਸ਼ਨਲ ਸੋਸ਼ਲ ਐਕਟਿਵਿਸਟ ਦਾ ਅਵਾਰਡ ਜਿਹੜਾ ਮਿਲਿਆ। ਤੇ ਜਾਣਦੇ ਹਾਂ ਕਿਸ ਤਰੀਕੇ ਦਾ ਸਫ਼ਰ ਰਿਹਾ, ਕਿਵੇਂ ਇਹਨਾਂ ਨੂੰ ਇਸ ਅਵਾਰਡ ਦੇ ਲਈ ਚੁਣਿਆ ਗਿਆ ਤੇ ਕਿਵੇਂ ਦਾ ਇਹਨਾਂ ਨੂੰ ਮਹਿਸੂਸ ਹੋ ਰਿਹਾ। ਸਭ ਤੋਂ ਪਹਿਲਾਂ ਈਸ਼ੂ ਜੀ, ਬਹੁਤ ਬਹੁਤ ਸਵਾਗਤ ਹੈ and congratulation.
Thank you so much ਜੀ।
ਤਾਂ ਇਹ ਦੱਸੋ ਸਭ ਤੋਂ ਪਹਿਲਾਂ ਕਿ ਤੁਹਾਨੂੰ ਨੈਸ਼ਨਲ ਸੋਸ਼ਲ ਐਕਟਿਵਿਸਟ ਦਾ ਅਵਾਰਡ ਮਿਲਿਆ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ, ਕੀ ਫੀਲਿੰਗ ਹੈ ਇਸ ਟਾਈਮ ਦੀ?
ਬਹੁਤ ਚੰਗਾ ਫੀਲ ਹੋ ਰਿਹਾ ਕਿਉਂਕਿ ਆਹ ਜੋ ਅਵਾਰਡ ਹੈਗਾ, ਇਹ ਸਿਰਫ ਲੋਕਾਂ ਦੇ ਨਾਮ ਹੈ ਜਿਨ੍ਹਾਂ ਦੇ ਆਪਾਂ ਕਰਕੇ ਇੱਥੇ ਪਹੁੰਚੇ ਹਾਂ ਤੇ ਇਹ ਲੋਕਾਂ ਦੇ ਲਈ ਹੈ ਸਾਰਾ ਕੁਛ। ਤੇ ਇਹ ਹੋਰ ਗੌਰਵ ਦੀ ਗੱਲ ਹੈ ਕਿ ਸਾਡੇ ਪੰਜਾਬ 'ਚ ਸਿਰਫ ਇਕਲੌਤਾ ਅਵਾਰਡ ਜਿਹੜਾ ਕਿ ਸਾਨੂੰ ਮਿਲਿਆ। ਤੇ ਇਹੀ ਚੀਜ਼ ਹੈ ਕਿ ਇੱਦਾਂ ਹੀ ਹੁਣ ਇਹ ਮੋਟੀਵੇਸ਼ਨ ਹੈ ਸਾਡੇ ਲਈ। ਇਹ ਜਸਟ ਇੱਕ ਚੈਪਟਰ, ਨਿਊ ਬਿਗਿਨਿੰਗ ਹੈ ਕਿ ਹੁਣ ਆਪਾਂ ਇੱਕ ਹੋਰ ਇੱਕ ਨਵਾਂ ਚੈਪਟਰ ਓਪਨ ਕਰਕੇ ਲੋਕਾਂ ਦੇ ਨਾਮ ਸੇਵਾ ਕਰਕੇ ਹੋਰ ਅੱਗੇ ਵਧੀਏ।
ਆਈਡੀਆ ਸੀ ਕੁਝ ਤੁਹਾਨੂੰ ਕਿ ਮਤਲਬ ਇਹ ਨੈਸ਼ਨਲ ਕਿਸੇ ਅਵਾਰਡ ਦੇ ਲਈ ਤੁਹਾਨੂੰ ਨੋਮੀਨੇਟ ਕੀਤਾ ਜਾਏਗਾ?
ਵੈਸੇ ਹਮ ਐਵੇਂ ਕਹਾਂ, ਕੋਈ ਆਈਡੀਆ ਨਹੀਂ ਸੀਗਾ। ਆਈਡੀਆ ਇਹ ਸੀਗਾ ਕਿ that cause ਉੱਥੇ 51 ਦੇ ਵਿੱਚੋਂ ਸਿਰਫ ਚਾਰ ਹੀ social worker all over India ਦੇ ਵਿੱਚ ਤੇ ਇੱਕ ਨੈਸ਼ਨਲ ਸੋਸ਼ਲ ਐਕਟਿਵਿਸਟ ਦਾ ਸੀਗਾ।
ਤੇ ਆਪਾਂ ਨੂੰ ਜੋ ਆਪਾਂ ਮਤਲਬ ਆਪਾਂ ਦੇ ਵੱਲੋਂ ਕੋਈ ਇੱਦਾਂ ਦਾ ਨਹੀਂ ਸੀਗਾ, ਜੋ ਹੋਏਗਾ ਠੀਕ ਹੈ। ਆਪਣੇ ਵਿੱਚ ਇਹੀ ਸੀਗਾ ਕਿ ਬੇਸਿਕਲੀ ਆਪਾਂ ਲੋਕਾਂ ਦੀ ਸੇਵਾ ਜੋ ਕਰਦੇ ਆਏ ਹਾਂ, ਆਪਾਂ ਉਸ ਚੀਜ਼ ਨੂੰ ਕੰਟੀਨਿਊ ਰੱਖਣਾ। ਉਸ ਚੀਜ਼ 'ਤੇ ਕੋਈ ਮੋਟੀਵੇਸ਼ਨ ਨੂੰ ਕੋਈ ਫਰਕ ਨਹੀਂ ਪੈਣਾ ਸੀਗਾ, ਚਾਹੇ ਜੋ ਮਰਜ਼ੀ ਹੁੰਦਾ।
ਜਿਸ ਵਕਤ ਤੁਹਾਨੂੰ ਮਤਲਬ ਇਸ ਨੈਸ਼ਨਲ ਅਵਾਰਡ ਦੇ ਲਈ ਸਿਲੈਕਟ ਕੀਤਾ ਗਿਆ, ਤਾਂ ਜਦੋਂ ਤੁਹਾਨੂੰ ਕਾਲ ਆਉਂਦੀ ਹੈ, ਤੁਹਾਨੂੰ ਪਤਾ ਲੱਗਦਾ, ਤਾਂ ਉਸ ਵੇਲੇ ਫੀਲਿੰਗ ਕਿੱਦਾਂ ਦੀ ਸੀ? ਲਾਈਕ ਸ਼ੌਕਡ ਹੋ ਗਏ ਹੁਣ ਇੱਕਦਮ ਕਿ ਇਹ ਕਿੱਦਾਂ ਹੋ ਗਿਆ, ਮਤਲਬ ਮੈਂ ਤਾਂ ਅਪਰੋਚ ਵੀ ਨਹੀਂ ਕੀਤਾ ਸੀਗਾ?
ਹਾਂਜੀ, ਇਹ ਤਾਂ ਹੈ, ਇਹ ਤਾਂ ਬਿਲਕੁਲ ਓਬਵੀਅਸ ਗੱਲ ਹੈ, ਕਿਉਂਕਿ ਆਪਣੇ ਵੱਲੋਂ ਤਾਂ ਇਹੀ ਹੁੰਦਾ ਆਪਾਂ ਨੂੰ ਅਨਨੋਨ ਨੰਬਰ ਤੋਂ ਕਾਲ ਆਉਂਦਾ, ਸਾਨੂੰ ਪਹਿਲਾਂ ਤਾਂ ਇਹੀ ਹੁੰਦਾ ਕਿ ਹਾਏ ਕੋਈ ਕਿਸੇ ਨੇ ਐਮਰਜੈਂਸੀ ਨਾ ਹੋਵੇ। ਸਾਨੂੰ ਫਸਟ ਆਫ ਆਲ ਇੱਕ ਕਾਲ ਮਿਸ ਵੀ ਹੋ ਜਾਵੇ, ਉਸ ਵੇਲੇ ਬੈਕ ਕਾਲ ਕਰੀਦੀ ਹੈ। ਤੇ ਜਦੋਂ ਉਹਨਾਂ ਨੇ ਇੱਦਾਂ ਦਾ ਗੱਲ ਕੀਤੀ ਤੇ ਫਸਟ ਟਾਈਮ ਮੈਂ ਵੀ ਇਹ ਚੀਜ਼ ਸੀਗੀ ਕਿ ਦੈਟ ਪਤਾ ਨਹੀਂ ਕੀ ਚੀਜ਼ ਹੈ ਕੀ ਨਹੀਂ, ਉੱਥੇ ਜਾ ਕੇ ਪਤਾ ਲੱਗਾ, but the event was very superior, ਜਿੱਦਾਂ ਇੰਡੀਅਨ ਲੈਵਲ 'ਤੇ ਪ੍ਰੋਪਰ ਇਵੈਂਟ ਹੋਇਆ ਤੇ ਬਹੁਤ ਵਧੀਆ ਇਵੈਂਟ ਸੀਗਾ ਤੇ ਬਾਕੀ ਉਸੇ ਦੀ ਫੀਲਿੰਗ ਬਹੁਤ ਅਲੱਗ ਹੁੰਦੀ।
ਉਸ ਜਗ੍ਹਾ ਤੇ ਪਹੁੰਚ ਕੇ ਤੁਹਾਨੂੰ ਹੋਰ ਮਤਲਬ ਕਿਹੜਾ ਐਡਵੈਂਚਰ ਤੁਹਾਡੀ ਲਾਈਫ ਦਾ ਜਿਹੜਾ ਉੱਥੇ ਹੋਇਆ, ਕਿਹੜੇ ਨਵੇਂ ਬੰਦਿਆਂ ਦੇ ਨਾਲ ਤੁਹਾਡੀ ਮੀਟ ਹੁੰਦੀ ਹੈ?
ਉੱਥੇ ਕਾਫੀ ਸੋਸ਼ਲ ਵਰਕਰ ਜਿਹੜੇ ਆਲ ਓਵਰ ਇੰਡੀਆ ਦੇ ਵਿੱਚ, ਕੋਈ ਬੰਬੇ, ਕੋਈ ਕੋਲਕਾਤਾ, ਕੋਈ ਕਿੱਥੋਂ, ਕੋਈ ਕਿੱਥੋਂ, ਕੋਈ ਜੈਪੁਰ ਦੇ ਲੋਕਲ ਸੀ, ਕੋਈ ਰਾਜਸਥਾਨ ਦੇ, ਮਤਲਬ ਕਾਫੀ ਜਗ੍ਹਾਵਾਂ ਤੋਂ ਕਾਫੀ ਨਾ ਮੀਟਅਪ ਹੋਇਆ, ਕਾਫੀ ਲੋਕ ਇੱਕ ਦੂਜੇ ਨਾਲ ਆਪਾਂ ਮਿਲੇ ਆ। ਐਂਡ ਉੱਥੇ big ਬੌਸ 5 ਦੇ ਪੂਜਾ ਮਿਸ਼ਰਾ ਜੀ ਵੀ ਉੱਥੇ ਸੀਗੇ ਐਟ the moment. And ਉੱਥੇ ਮੁਗਧਾ ਗੋਡਸੇ ਜੋ ਉਹਨਾਂ ਨੇ ਜਿਨ੍ਹਾਂ ਨੇ ਅਵਾਰਡ ਦੇ, ਹਾਂਜੀ, ਉੱਥੇ ਹੋਰ ਵੀ ਕਾਫੀ ਸੈਲੀਬ੍ਰਿਟੀ ਸੀਗੇ ਜਿਨ੍ਹਾਂ ਨਾਲ ਮੇਲ ਮਿਲਾਪ ਹੋਇਆ ਤੇ ਕਾਫੀ ਵਧੀਆ ਇੰਟਰੈਕਸ਼ਨ ਰਹੀ ਹੈ।
ਅਵਾਰਡ ਤੁਹਾਨੂੰ ਦਿੱਤਾ, ਬਿਲਕੁਲ।
ਡਿਨਰ ਵੀ ਸਭ ਦਾ ਇਕੱਠੇ ਹੋਇਆ ਤੇ ਕਾਫੀ ਵਧੀਆ ਮਤਲਬ ਰਿਹਾ ਸਿਸਟਮ।
ਮਤਲਬ ਲੱਗਿਆ ਵੀ ਉੱਥੇ ਜਾ ਕੇ ਵੀ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ?
ਹਾਂਜੀ, ਬਿਲਕੁਲ, ਮੈਨੂੰ ਤਾਂ ਕੋਈ ਇੰਨਾ ਕੁ ਬੱਚਾ ਵੀ ਹੋਵੇ, ਉਹ ਤੋਂ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲ ਹੀ ਜਾਂਦਾ, ਕਿਉਂਕਿ ਦੇਖੋ ਇੱਕ ਇਨਸਾਨ ਛੋਟੀ ਛੋਟੀ ਚੀਜ਼ਾਂ ਸਿੱਖਦਾ ਰਹਿੰਦਾ, ਚਾਹੇ ਕੋਈ ਵੀ ਹੈ, ਕਿਸੇ ਵੀ ਚੀਜ਼ ਤੋਂ ਕੋਈ ਨਾ ਕੋਈ ਚੀਜ਼ ਤੋਂ ਸਿੱਖਣ ਨੂੰ ਮਿਲ ਹੀ ਜਾਂਦਾ, ਕਿਉਂਕਿ ਇਨਸਾਨ ਕਦੇ ਵੀ ਗਿਆਨ ਤੋਂ ਬਿਨਾਂ ਹਮੇਸ਼ਾ ਅਧੂਰਾ।
ਮੈਂ ਇਸ ਪੁੱਛਣਾ ਚਾਹੁੰਦੀ ਕਿ ਹੁਣ ਆਪਾਂ ਆਪਣੇ ਸ਼ਹਿਰ ਦੇ ਹਾਲਾਤਾਂ ਬਾਰੇ ਆ ਜਾਂਦੇ ਹਾਂ, ਗੱਲ ਕਰਦੇ ਹਾਂ, ਤੇ ਤੁਸੀਂ ਅੱਜ ਵੀ ਡਿਸਕਸ ਕਰ ਰਹੇ ਸੀ ਆਫ ਕੈਮਰਾ ਕੁਝ ਕਿ ਮਤਲਬ ਸ਼ਹਿਰ ਦੇ ਹਾਲਾਤ ਕਾਫੀ ਖਰਾਬ ਨੇ, ਬਹੁਤ ਜ਼ਿਆਦਾ ਕੇਸਿਸ ਤੁਹਾਡੇ ਕੋਲ ਆਏ ਹੋਏ ਨੇ, ਤੇ ਕਿੱਦਾਂ ਦੇ ਕੇਸਿਸ ਨੇ ਜਿਨ੍ਹਾਂ ਨੂੰ ਇਸ ਵਕਤ ਤੁਸੀਂ ਡੀਲ ਕਰ ਰਹੇ ਹੋ?
ਦੇਖੋ, ਕੇਸਿਸ ਤਾਂ ਮੈਂ ਆਪ ਇਸ ਟਾਈਮ ਖੁਦ ਮੈਂ ਜਿੱਦਾਂ ਹੀ ਜੈਪੁਰ ਤੋਂ ਇੱਥੇ ਜਲੰਧਰ ਐਂਟਰ ਕੀਤਾ, ਮੇਰੇ ਹਿਸਾਬ ਨਾਲ ਉਦੋਂ ਦੇ ਫੋਨ ਅੱਜ ਹਜੇ ਤੱਕ ਵੀ ਬੰਦ ਨਹੀਂ ਹੋਏ ਨੇ। ਕੇਸਿਸ ਕੁਛ ਇਸ ਤਰ੍ਹਾਂ ਲਗਾ ਕੇ ਚੱਲੀਏ, ਕਿਸੇ ਦਾ ਕੋਈ ਮਤਲਬ ਜਿਹੜੇ ਡੋਰੀ ਕੇਸਿਸ ਤਾਂ ਪਹਿਲੇ ਆਉਂਦੇ ਸੀ ਉਹ ਤਾਂ ਆ ਹੀ ਰਹੇ ਆ, ਬਟ ਹੁਣ ਇੱਕ ਨਵੇਂ ਤਰ੍ਹਾਂ ਦੇ ਕੇਸ ਆ। ਲੋਕਾਂ ਨੇ ਜਿਵੇਂ ਕਿ ਗੌਰਮੈਂਟ ਵੱਲੋਂ ਕੋਈ ਚੀਜ਼ਾਂ ਜਿਵੇਂ ਨਹੀਂ ਹੱਲ ਹੋ ਪਾ ਰਹੀਆਂ ਨਾ, ਕੋਈ ਜਿਵੇਂ 10-10 ਸਾਲ ਤੋਂ ਕੋਈ ਲੀਗਲ ਕੇਸ ਫਸਿਆ ਹੋਇਆ, ਕਿਸੇ ਦਾ ਕੁਛ ਫਸਿਆ ਹੋਇਆ, ਉਹ ਸਾਰੇ ਜਾਣੇ ਸਾਡੇ ਕੋਲ ਆ ਕੇ ਇਹ ਕੋਸ਼ਿਸ਼ ਕਰਨਗੇ ਸਾਡਾ ਵਿੱਚ ਕਿਸੇ ਤਰੀਕੇ ਕੰਪਰੋਮਾਈਜ਼ ਹੋਈਏ ਤੇ ਅਸੀਂ ਆਪਣੇ ਆਪਣੇ ਵੇ ਪਾਰਟ ਵੇਸ 'ਚ ਚੱਲ ਸਕੀਏ। ਬਟ ਇੱਕ ਚੀਜ਼ ਹੈ, ਜਿੱਥੇ ਹੁਣ ਗੌਰਮੈਂਟ ਦਾ ਕੰਮ ਹੈ, ਜਿੱਥੇ ਸਰਕਾਰੀ ਕੰਮ ਹੈ, ਉੱਥੇ NGOs ਵਿੱਚ ਦਖਲ ਨਹੀਂ ਦੇ ਸਕਦੀਆਂ। ਬਟ ਆਪਾਂ ਫਿਰ ਵੀ ਚਲੋ ਜੋ ਹੋ ਸਕਦਾ ਬੈਸਟ ਇਹੀ ਹੈ ਕਿ ਆਪਾਂ ਕਿਸੇ ਦਾ ਕੰਪਰੋਮਾਈਜ਼ ਕਰਵਾ ਕੇ ਕਿਸੇ ਡੇਲੀ ਰੂਟੀਨ ਨੂੰ ਸੈੱਟ ਕਰ ਸਕੀਏ, ਉਹ ਆਪਣੀ ਕੋਸ਼ਿਸ਼ ਹੁੰਦੀ ਹੈ।
ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਹੜਾ ਸਾਡਾ ਹਿਊਮੈਨਿਟੀ NGO ਹੈ, ਐਕਚੁਅਲ ਦੇ ਵਿੱਚ ਕਿੰਨ ਕਿੰਨਾਂ ਚੀਜ਼ਾਂ ਨੂੰ ਡੀਲ ਕਰਦਾ ਹੈ, ਤਾਂ ਕਿ ਲੋਕ ਇੱਕ ਵਾਰ ਫਿਰ ਤੋਂ ਜਾਣ ਲੈਣ ਤੇ ਜੇਕਰ ਕਿਸੇ ਨੂੰ ਹੈਲਪ ਚਾਹੀਦੀ ਹੈ ਤਾਂ ਤੁਹਾਡੇ ਤੱਕ ਪਹੁੰਚ ਕਰਨ।
ਜਿਵੇਂ ਕਿ ਆਪਾਂ ਹਮੇਸ਼ਾ ਫੂਡ ਜੋ ਕਿ ਸਾਡਾ ਸਭ ਨੂੰ ਪਹਿਲਾਂ ਹੈਗਾ, ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਜ਼ਰੂਰਤਮੰਦ ਨੂੰ ਕਲੋਥਸ ਆਪਣਾ ਐਜੂਕੇਸ਼ਨ, ਕੋਈ ਹੈਲਥ ਸਿਸਟਮ ਦੇ ਰਿਗਾਰਡਿੰਗ ਕੋਈ ਉਹਨਾਂ ਨੂੰ ਪ੍ਰੋਬਲਮ ਹੋਵੇ, ਕੋਈ ਉਹਨਾਂ ਦੀ ਮਤਲਬ ਕੋਈ ਕਾਰਵਾਈ ਨਹੀਂ ਹੋ ਰਹੀ ਜੋ ਕਾਫੀ ਟਾਈਮ ਤੋਂ ਅੜੀ ਹੋਈ ਹੈ, ਕੋਈ ਡੌਗਸ ਦੇ ਰਿਗਾਰਡਿੰਗ ਹੈ, ਕੁਛ ਵੀ ਹੈ, ਇਹਨਾਂ ਚੀਜ਼ਾਂ 'ਤੇ ਆਪਾਂ ਪੂਰਾ ਕਰੀਦਾ। ਬਟ ਹਾਂ, ਜਿੱਥੇ ਕੋਰਟ ਕੇਸਿਸ ਵਗੈਰਾ ਹੁੰਦੇ ਆ, ਉੱਥੇ ਆਪਾਂ ਡੀਲਿੰਗ ਇਸ ਕਰਕੇ ਨਹੀਂ ਕਰ ਸਕਦੇ because ਉੱਥੇ ਸਿਸਟਮੈਟਿਕਲੀ ਗੌਰਮੈਂਟ ਇਨਵੋਲਵ ਹੋ ਜਾਂਦੀ ਹੈ ਜਾਂ ਜੱਜਿਸ ਦਾ ਕੰਮ ਹੁੰਦਾ। ਬਾਕੀ ਇਹ ਹੁੰਦਾ ਕਿ ਚਲੋ ਆਪਾਂ ਜੇ ਕਿਸੇ ਦਾ ਸੈਟਲਮੈਂਟ ਪਿਆਰ ਨਾਲ ਬੈਠ ਕੇ ਕਰਵਾ ਸਕਦੇ, ਉਹ ਚੀਜ਼ ਅਲੱਗ ਹੋ ਜਾਂਦੀ।
ਮੈਂ ਜਾਣਨਾ ਚਾਹੂੰਗੀ ਇਸ਼ੂ ਕਿ ਮਤਲਬ ਹਿਊਮੈਨਿਟੀ ਐਨਜੀਓ ਨੂੰ ਫੰਡਿੰਗ ਕਿੱਥੋਂ ਹੁੰਦੀ ਹੈ? ਤੁਸੀਂ ਲੋਕ ਆਪਣੇ ਮੈਂਬਰਸ ਦੇ ਥਰੂ ਹੀ ਮਤਲਬ ਕੰਮ ਕਰਾਉਂਦੇ ਹੋ ਜਾਂ ਫਿਰ ਲੋਕ ਵੀ ਤੁਹਾਨੂੰ ਡੋਨੇਟ ਕਰਕੇ ਜਾਂਦੇ?
ਦੇਖੋ, ਲੋਕ ਤਾਂ ਡੋਨੇਸ਼ਨ ਲਈ ਬਹੁਤ ਕਾਲਸ ਕਰਦੇ ਨੇ, ਈਵਨ ਕਿ ਫੋਰਨਸ ਤੋਂ ਵੀ ਬਹੁਤ ਕਾਲ ਆਉਂਦੇ ਕਿ ਦੈਟ ਆਪਾਂ ਡੋਨੇਸ਼ਨ ਤੁਹਾਨੂੰ ਦੇਣਾ ਚਾਹੁੰਦੇ, ਬਟ ਆਪਣੀ ਜੋ ਆਪਣਾ ਫਸਟ ਮੋਟੋ ਇਹੀ ਸੀਗਾ ਕਿ ਦੈਟ ਅਸੀਂ ਜੋ ਕਰਨਾ ਅਸੀਂ ਆਪਣੀ ਟੀਮ ਆਪਣੇ ਬਿਹਾਫ 'ਤੇ ਹੀ ਕਰਨਾ, ਆਪਾਂ ਕਿਸੇ ਤੋਂ ਡੋਨੇਸ਼ਨ ਨਹੀਂ ਲੈਣੀ। ਇਸੇ ਕਰਕੇ ਆਪਾਂ ਡੋਨੇਸ਼ਨ ਕਿਸੇ ਕੋਲ ਅੱਜ ਤੱਕ ਲਈ ਹੀ ਨਹੀਂ ਹੈ। ਉਹਦਾ ਰੀਜ਼ਨ ਇਹੀ ਹੈ ਕਿਉਂਕਿ ਦੇਖੋ, ਆਪਾਂ ਕਿਸੇ ਕੋਲ ਡੋਨੇਸ਼ਨ ਲੈ ਕੇ ਕੰਮ ਕਰਨਾ, ਜੇ ਆਪਣੀ ਟੀਮ ਅਸੀਂ ਆਪਣੇ ਵੱਲੋਂ ਸਫੀਸ਼ੀਐਂਟ ਹੈਗੇ, ਆਪਾਂ ਜੇ ਕਰ ਸਕਦੇ ਹਾਂ ਤਾਂ ਆਪਾਂ ਜ਼ਰੂਰ ਕਰਾਂਗੇ।
ਮੈਂ ਐਕਚੁਅਲੀ ਬਹੁਤ ਸਾਰੀਆਂ ਐਨਜੀਓਜ਼ ਇੱਦਾਂ ਦੀਆਂ ਵੀ ਨੇ ਪੰਜਾਬ ਦੇ ਵਿੱਚ ਜਿਹੜੀਆਂ ਡੋਨੇਸ਼ਨ ਲੈਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਪਰਸਨਲ ਜਿਹੜੇ ਖਰਚੇ ਨੇ ਉਹ ਉਸ ਐਨਜੀਓ ਦੇ ਪੈਸੇ ਤੋਂ ਵੀ ਪੂਰੇ ਹੁੰਦੇ ਨੇ। ਕਈ ਵਾਰ ਤਾਂ ਅਸੀਂ ਇੱਦਾਂ ਦੇਖਿਆ ਕਿ ਐਨਜੀਓ ਨੂੰ ਕੋਈ ਰਾਸ਼ਨ ਵੀ ਡੋਨੇਟ ਕਰਦਾ, ਸੌਰੀ ਟੂ ਸੇ, ਬਟ ਕਈ ਐਨਜੀਓਜ਼ ਹੈ ਇੱਦਾਂ ਦੇ ਕਿ ਉਹ ਆਪਣੇ ਘਰ ਉਹ ਰਾਸ਼ਨ ਚੱਕ ਕੇ ਲੈ ਜਾਂਦੇ ਨੇ। ਤੇ ਇਹੋ ਜਿਹੇ ਲੋਕਾਂ ਲਈ ਕੋਈ ਕਹਿਣਾ ਚਾਹੋਗੇ, ਕੋਈ ਮੈਸੇਜ ਉਹਨਾਂ ਦੇ ਲਈ?
ਦੇਖੋ, ਉਹ ਤੇ ਫਿਰ ਇੱਕ ਹਿਸਾਬ ਨਾਲ ਬਿਜ਼ਨਸ ਹੋ ਗਿਆ, ਉਹਨੂੰ ਮੈਂ ਐਨਜੀਓ ਕਹੂੰਗਾ ਹੀ ਨਹੀਂ ਪਹਿਲੇ ਨੰਬਰ 'ਤੇ, ਕਿਉਂਕਿ ਉਹ ਇੱਕ ਹਿਸਾਬ ਨਾਲ ਬਿਜ਼ਨਸ ਕਰ ਰਹੇ ਨੇ ਕਿ ਦੈਟ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਇਨਕਮ ਹੋ ਰਹੀ ਹੈ, ਕੁਝ ਪੈਸੇ ਲੈ ਰਹੇ ਨੇ। ਮੈਂ ਬਹੁਤ ਦੇਖਿਆ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਸ ਚੀਜ਼ 'ਤੇ ਹੈ, ਬਟ ਇਹ ਚੀਜ਼ ਗਲਤ ਹੈ। ਦੇਖੋ, ਜਦੋਂ ਆਪਾਂ ਇੱਕ ਐਨਜੀਓ ਓਪਨ ਕਰਦੇ ਹਾਂ, ਆਪਣਾ ਮੇਨ ਮੋਟਿਵ ਅੰਦਰ ਇਹੀ ਹੋਣਾ ਚਾਹੀਦਾ ਵਾ ਕਿ ਦੈਟ ਆਪਾਂ ਲੋਕਾਂ ਦੇ ਪ੍ਰਤੀ ਸੇਵਾ ਭਾਵਨਾ ਪ੍ਰਤੀ ਕਰਨਾ, ਇਹ ਨਹੀਂ ਕਿ ਆਪਣਾ ਬਿਜ਼ਨਸ ਕਰਨਾ, ਆਪਣਾ ਘਰ ਭਰਨਾ। ਬਾਕੀ ਹੁਣ ਹਰ ਕਿਸੇ ਦੀ ਆਪਣੀ ਆਪਣੀ ਥਿੰਕਿੰਗ ਹੈ, ਇਸ ਚੀਜ਼ ਨੂੰ ਵੀ ਚੇਂਜਸ ਲਿਆਉਣ ਦੀ ਬਹੁਤ ਲੋੜ ਹੈ, ਮੋਟੀਵੇਸ਼ਨਲ ਸਪੀਕਰਸ ਦੀ ਬਹੁਤ ਲੋੜ ਹੈਗੀ ਹੈ ਇੱਥੇ ਪੰਜਾਬ ਦੇ ਵਿੱਚ। ਉਮੀਦ ਕਰਦਾ ਬਹੁਤ ਜਲਦੀ ਉੱਭਰ ਕੇ ਆਉਣਗੇ ਬਹੁਤ ਲੋਕ।
ਤੁਹਾਨੂੰ ਤਾਂ ਚਲੋ ਕਾਲ ਆ ਗਈ ਹੈ ਨਾ, ਨੈਸ਼ਨਲ ਅਵਾਰਡ ਤੁਹਾਨੂੰ ਮਿਲ ਗਿਆ। ਕਈ ਐਨਜੀਓਜ਼ ਇੱਦਾਂ ਦੀਆਂ ਵੀ ਨੇ ਕਿ ਖੁਦ ਕੰਪਨੀਜ਼ ਨੂੰ ਅਪਰੋਚ ਕਰਦੇ ਨੇ ਕਿ ਸਾਨੂੰ ਤੁਸੀਂ ਅਵਾਰਡ ਦਿਓ। ਈਵਨ ਕਈ ਐਨਜੀਓਜ਼ ਵਾਲੇ ਤਾਂ ਪੈਸੇ ਵੀ ਪੇ ਕਰਦੇ ਨੇ। ਤੁਹਾਡੇ ਕੋਲ ਕੋਈ ਪੈਸਾ ਚਾਰਜ ਕੀਤਾ ਉਹਨਾਂ ਨੇ?
ਨਹੀਂ, ਬਿਲਕੁਲ ਨਹੀਂ। ਮੈਨੂੰ ਤਾਂ ਐਕਚੁਅਲੀ ਨੋਨ 'ਚ ਵੀ ਨਹੀਂ ਸੀਗਾ ਕੋਈ। ਮੈਂ ਐਕਚੁਅਲੀ ਫਸਟ ਟਾਈਮ ਹੀ ਉਹਨਾਂ ਦੀ ਸਗੋਂ ਲੈਂਗੁਏਜਿਸ ਵੀ ਕਈਆਂ ਦੀ ਹੋਰ ਹੀ ਸੀਗੀ, ਸਾਡੇ ਪੰਜਾਬ ਦੀ ਲੈਂਗੁਏਜ ਹੀ ਬਿਲੋਂਗ ਨਹੀਂ ਕਰਦੇ ਸੀ ਕਈਆਂ ਦੀ। ਬਾਕੀ ਇਹ ਹੈ ਕਿ ਹਾਂ ਚਲੋ, ਅਗਲਿਆਂ ਨੇ ਕੋਈ ਆਪਣਾ ਗੂਗਲ ਰਿਵਿਊ ਦੇਖਿਆ, ਕੋਈ ਕੁਛ ਦੇਖਿਆ ਤੇ ਉਹਨਾਂ ਨੇ ਓਬਵੀਅਸ ਉੱਥੋਂ ਹੀ ਸਿਲੈਕਟ ਕੀਤਾ। ਬਾਕੀ ਇਹ ਚੀਜ਼ ਹੈਗੀ ਹੈ ਕਿ ਆਪਾਂ ਕਹਿੰਦੇ ਕਿ ਸਾਰੇ ਅੱਗੇ ਵਧਣ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਆਪਾਂ ਚਾਹੁੰਦੇ ਕਿ ਸਾਰੇ ਐਨਜੀਓਜ਼ ਅੱਗੇ ਵਧਣ, ਤਾਂ ਕਿ ਪਹਿਲੀ ਗੱਲ ਤਾਂ ਨਾ ਇਹ ਐਨਜੀਓ ਸ਼ਬਦ ਹੀ ਖਤਮ ਹੋ ਜਾਣਾ ਚਾਹੀਦਾ।
ਜੀ ਬਿਲਕੁਲ।
ਉਹ ਖਤਮ ਇੱਦਾਂ ਹੀ ਹੋਏਗਾ ਜਦੋਂ ਇੱਥੇ ਦੀ ਸੋਚ ਬਦਲੇਗੀ। ਜੋ ਹੈ ਮੈਂਟੈਲਿਟੀ ਲੈਵਲ ਬਹੁਤ ਡਾਊਨ ਹੈ, ਇਸ ਚੀਜ਼ 'ਤੇ ਚੇਂਜਸ ਲਿਆਉਣ ਦੀ ਬਹੁਤ ਲੋੜ ਹੈ। ਇਸ ਚੀਜ਼ ਤੋਂ ਹੁਣ ਆਪਾਂ ਅੱਗੇ ਜੋ ਆਪਣੀ ਥਿੰਕਿੰਗ ਹੈ, ਆਪਾਂ ਜ਼ਰੂਰ ਇਸ ਚੀਜ਼ 'ਤੇ ਲਿਆਵਾਂਗੇ ਇੱਕ ਵਧੀਆ ਇਵੈਂਟ ਕਰਕੇ ਨਾ, ਜਿੱਥੇ ਕਿ ਮੋਟੀਵੇਸ਼ਨਲ ਸਪੀਚਿਸ, ਜਿੱਥੇ ਕਿ ਮੇਨ ਅੰਡਰਸਟੈਂਡਿੰਗ, ਲੋਕਾਂ ਦੀ ਸੋਚ ਬਦਲਣ ਦੀ ਕੋਸ਼ਿਸ਼ ਬਹੁਤ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਮੈਂ ਚਾਹੁੰਦੀ ਹਾਂ ਇੱਕ ਵਾਰੀ ਤੁਸੀਂ ਕੋਈ ਆਪਣਾ ਕੰਟੈਕਟ ਜਾਂ ਫਿਰ ਸੋਸ਼ਲ ਮੀਡੀਆ ਤੁਹਾਡਾ ਕਿਸ ਕਿਸ ਪਲੇਟਫਾਰਮ ਤੇ ਪੇਜ ਹੈਗਾ, ਉਹ ਇੱਕ ਵਾਰੀ ਡਿਸਕ੍ਰਾਈਬ ਕਰ ਦਿਓ, ਤਾਂ ਕਿ ਜੇਕਰ ਕਿਸੇ ਨੂੰ ਦਿੱਕਤ ਹੈ, ਜੇ ਕੋਈ ਤੁਹਾਡੀ ਹੈਲਪ ਲੈਣਾ ਚਾਹੁੰਦਾ ਤਾਂ ਤੁਹਾਡੇ ਤੱਕ ਕਿਵੇਂ ਪਹੁੰਚ ਕਰ ਸਕਦਾ।
ਮੈਮ, ਸੋਸ਼ਲ ਮੀਡੀਆ ਸਾਡਾ ਫੇਸਬੁੱਕ, ਇੰਸਟਾਗ੍ਰਾਮ, ਗੂਗਲ, ਬਾਕੀ ਹਰ ਇੱਕ ਚੀਜ਼ 'ਤੇ ਜਿੱਥੇ ਵੀ ਹਿਊਮੈਨਿਟੀ ਐਨਜੀਓ ishukalra ਲਿਖ ਦੇਣਗੇ, ਉੱਥੇ ਉਹਨਾਂ ਨੂੰ ਸਾਰੀ update ਆ ਜਾਏਗੀ ਪੰਜਾਬ ਦੀ। ਅਤੇ ਪਲੱਸ ਜੇ ਕੋਈ ਕੰਟੈਕਟ ਕਰਨਾ ਚਾਹੁੰਦਾ, ਮੇਰਾ ਨੰਬਰ ਹੈਗਾ 7888 755133। ਕੋਈ ਵੀ ਐਨੀ ਟਾਈਮ ਮੈਨੂੰ, ਮੇਰਾ ਪਰਸਨਲ ਨੰਬਰ ਹੀ ਹੈ, ਮੇਰਾ ਹੋਰ ਕੋਈ ਸੈਕਿੰਡ ਨੰਬਰ ਵੀ ਨਹੀਂ, ਇੱਥੇ ਜਦੋਂ ਮਰਜ਼ੀ ਕੰਟੈਕਟ ਕਰ ਸਕਦਾ ਹਰ ਕੋਈ।
Thank you so much ਜੀ। ਸੋ ਬਿਲਕੁਲ ਇਹ ਸਨ ishukalra, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ, ਹਿਊਮੈਨਿਟੀ ਐਨਜੀਓ ਜਿਹੜੇ ਇਹ ਚਲਾ ਰਹੇ ਨੇ, ਤਾਂ ਕਾਫੀ ਜਿਹੜੇ ਸੋਸ਼ਲ ਇਸ਼ੂਜ਼ ਦੇ ਉੱਤੇ ਕੰਮ ਜਿਹੜੀ ਹੈ ਲਗਾਤਾਰ ਇਹਨਾਂ ਦੀ ਐਨਜੀਓ ਕਰ ਰਹੀ ਹੈ ਐਂਡ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਐਕਟਿਵ ਹੈ। ਤੇ ਹੁਣ ਨੈਸ਼ਨਲ ਜੋ ਸੋਸ਼ਲ ਐਕਟਿਵਿਸਟ ਦਾ ਅਵਾਰਡ ਵੀ ਇਹਨਾਂ ਨੂੰ ਮਿਲ ਚੁੱਕਾ ਹੈ। ਤਾਂ ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਤਾਂ ਮੈਂ ਇੱਕ ਸਵਾਲ ਐਡ ਆਨ ਕਰਨਾ ਚਾਹੂੰਗੀ ਕਿ ਪੂਰੇ ਪੰਜਾਬ ਲੈਵਲ ਤੇ ਤੁਹਾਡੀ ਐਨਜੀਓ ਕੰਮ ਕਰ ਰਹੀ ਹੈ?
ਹਾਂਜੀ ਮੈਮ, ਬਿਲਕੁਲ। ਪੰਜਾਬ ਤੋਂ ਜਿਹੜੇ ਮਰਜ਼ੀ ਏਰੀਆ ਤੋਂ ਕਾਲ ਆਵੇ ਤੇ ਆਪਾਂ ਉੱਥੇ ਕੋਈ ਨਾ ਕੋਈ ਸਾਡਾ ਮੈਂਬਰ, ਕੋਈ ਨਾ ਕੋਈ ਜਿਹੜਾ ਸਾਨੂੰ ਪਿਆਰ ਕਰਦਾ, ਉਹ ਕੋਈ ਨਾ ਕੋਈ ਐਕਟਿਵ ਰਹਿੰਦਾ ਹੀ ਰਹਿੰਦਾ ਹਮੇਸ਼ਾ।
ਤੇ ਬਿਲਕੁਲ ਪੂਰੇ ਪੰਜਾਬ ਲੈਵਲ ਤੇ ਜਿਹੜੀ ਇਹ ਐਨਜੀਓ ਹੈ ਇਹ ਕੰਮ ਕਰ ਰਹੀ ਹੈ। ਤੇ ਜੇਕਰ ਪੈਨ ਪੰਜਾਬ ਦੇ ਵਿੱਚ ਜਾਂ ਵਿਦੇਸ਼ਾਂ ਵਿੱਚ ਵੀ ਇਹ ਵੀਡੀਓ ਜਾ ਰਹੀ ਹੈ, ਜੇਕਰ ਤੁਹਾਨੂੰ ਲੱਗਦਾ ਤੁਹਾਡੇ ਆਸ-ਪਾਸ ਕਿਸੇ ਨੂੰ ਦਿੱਕਤ ਹੈ, ਪਰੇਸ਼ਾਨੀ ਹੈ ਕਿਸੇ ਤਰੀਕੇ ਦੀ, ਲੜਕੀਆਂ ਦੇ ਕੇਸਿਸ ਦੇ ਵਿੱਚ ਸਪੈਸ਼ਲੀ ਹੈਲਪ ਕਰਦੇ ਨੇ ਜਿਨ੍ਹਾਂ ਨੂੰ ਸਹੁਰਿਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ, ਜਾਂ ਫਿਰ ਲੜਕੀਆਂ ਦੇ ਕੁਝ ਕੇਸਿਸ ਇੱਦਾਂ ਦੇ ਹੁੰਦੇ ਨੇ ਕਿ ਬਹੁਤ ਜ਼ਿਆਦਾ ਲੋਕ ਡਿਸਕਲੋਜ਼ ਕਰਨ ਤੋਂ ਡਰਦੇ ਨੇ, ਤਾਂ ਇੱਥੇ ਤੁਸੀਂ ਗੱਲ ਕਰ ਸਕਦੇ ਹੋ, ਪਰਿਵਾਰਕ ਮਾਹੌਲ ਦੇ ਵਿੱਚ ਤੁਹਾਨੂੰ ਡੀਲ ਕੀਤਾ ਜਾਏਗਾ। ਤੇ ਇਹਨਾਂ ਨੇ ਆਪਣਾ ਨੰਬਰ ਵੀ ਦਿੱਤਾ ਹੈ ਐਂਡ ਅਸੀਂ ਖੁਦ ਵੀ ਉਮੀਦ ਕਰਦੇ ਹਾਂ ਕਿ ਇਹੋ ਜਿਹੀ ਚੰਗੀ ਆਰਗੇਨਾਈਜੇਸ਼ਨ ਜਿਹੜੀ ਹੈ ਇਹ ਹੋਰ ਵਧੇ, ਹੋਰ ਪ੍ਰਫੁੱਲਿਤ ਹੋਏ, ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਅੱਛੇ ਅੱਛੇ ਨੈਸ਼ਨਲ ਇੰਟਰਨੈਸ਼ਨਲ ਅਵਾਰਡਸ ਵੀ ਜਿਹੜੇ ਨੇ ਇਹਨਾਂ ਦੀ ਝੋਲੀ ਵਿੱਚ ਪੈਣ, ਤੇ ਅਸੀਂ ਇੱਦਾਂ ਹੀ ਇਹਨਾਂ ਦੇ ਨਾਲ ਤੁਹਾਨੂੰ ਦੁਬਾਰਾ ਤੋਂ ਦੁਬਾਰਾ ਰੂਬਰੂ ਕਰਵਾਉਂਦੇ ਰਹੀਏ। Thank you so much. So ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਇਹਨਾਂ ਦੀ ਵਰਕਿੰਗ ਤੁਹਾਨੂੰ ਕਿੱਦਾਂ ਦੀ ਲੱਗੀ ਇੱਕ ਵਾਰ ਪੂਰੇ ਸੋਸ਼ਲ ਮੀਡੀਆ ਤੇ ਦੇਖਣ ਤੋਂ ਬਾਅਦ ਜ਼ਰੂਰ ਦੱਸਿਓ। ਤੇ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਉਹਨਾਂ ਨੂੰ ਕਾਲ ਜਿਹੜੀ ਹੈ ਤੁਸੀਂ ਜ਼ਰੂਰ ਕਰਿਓ। ਕੈਮਰਾ ਪਰਸਨ ਸ਼ਿਵਮ ਦੇ ਨਾਲ Manpreet Kaur, live Punjabi TV, Jalandhar.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।